ਇਹਨੂੰ ਡਰੈਗਨ ਫਰੂਟ ਬੋਲਦੇ ਆ। ਇਹ ਡਰੈਗਨ ਹੈ, ਹਾਂ, ਠੀਕ ਹੈ।
ਅੱਛਾ, ਡਰੈਗਨ
ਜਿਵੇਂ ਕਿ ਡਰੈਗਨ ਹੁਣ ਆਪਾਂ ਲਾਈਏ, ਅੱਜ ਦੇ ਟਾਈਮ ਤੇ ਇਨਫਰਟੀਲਿਟੀ ਇੱਕ ਡੇਂਜਰ ਬਣੀ ਪਈ ਹੈਗੀ ਹੈ, ਮਤਲਬ ਹਰ ਕਪਲ ਲਈ ਖਤਰਾ ਬਣੀ ਪਈ ਹੈ, ਹੈਨਾ? ਉਹ ਡੇਂਜਰ ਤੋਂ ਇਸ ਨੂੰ ਡਰੈਗਨ ਬਣਾ ਲੈਣ, ਤੇ ਡਰੈਗਨ ਬਣਾਉਣਾ ਤਾਂ ਉਹਨਾਂ ਨੇ ਆਪ ਹੈ, ਇਹ ਉਹਨਾਂ ਦੇ ਆਪਣੇ ਵੱਸ ਹੈ।
ਠੀਕ ਹੈ।
ਮੈਂ ਤਾਂ ਅਲਟੀਮੇਟਲੀ ਇਹ ਕਵਾਂਗੀ ਕਿ ਜਿਹੜੀ ਅੱਜ ਪ੍ਰੋਬਲਮ ਅਸੀਂ ਡਿਸਕਸ ਕਰਨੀ ਆ, ਉਸ ਪ੍ਰੋਬਲਮ ਦੇ ਨੂੰ ਡਿਸਕਸ ਕਰਦੇ ਆ ਕਰਦੇ ਆ ਅੱਜ ਮੈਂ ਆਪਣੇ ਦਰਸ਼ਕਾਂ ਨੂੰ ਖੁਦ ਹੀ ਡਾਕਟਰ ਬਣਾ ਦੇਣਾ। ਖੁਦ ਹੀ ਉਹਨਾਂ ਨੂੰ ਸਮਝ ਆਊਗੀ ਕਿ ਜੀ ਸਾਨੂੰ ਆਹ ਪ੍ਰੋਬਲਮ ਹੈਗੀ, ਭਾਵੇਂ ਅੱਠ ਦਸ ਸਾਲ ਹੋ ਗਏ ਹੈ, ਤੇ ਅੱਜ ਅਸੀਂ ਉਹ ਟੌਪਿਕ ਡਿਸਕਸ ਕਰ ਰਹੇ ਹਾਂ ਜਿਹਦੇ ਨਾਲ ਉਹ ਖੁਦ ਸਮਝ ਸਕਣਗੇ ਕਿ ਅੱਛਾ, ਸਾਨੂੰ ਆਹ ਟਾਈਮ ਹੋ ਗਿਆ ਤੇ ਅਸੀਂ ਆਹ ਟੈਸਟ ਕਰਾਉਣੇ ਆ। ਖਾਸ ਅਸੀਂ ਅੱਜ ਬਲੱਡ ਟੈਸਟ ਬਾਰੇ ਜਾਣਕਾਰੀ ਦੇਣੀ ਹੈ, ਜਿਹੜੇ ਕਿ ਉਹ ਡਾਕਟਰ ਦੇ ਜਾਂਦੇ ਤਾਂ ਡਾਕਟਰ ਉਹਨਾਂ ਨੂੰ ਦੱਸਦੇ ਆ। ਪਹਿਲਾਂ ਤਾਂ ਡਾਕਟਰ ਆਪਣੀ ਦਵਾਈਆਂ ਹੀ ਖਵਾਉਂਦੇ ਆ ਸਰ। ਇਨਫਰਟੀਲਿਟੀ ਨੂੰ ਲੈ ਕੇ, ਅੱਜ ਬਾਂਝਪਨ ਨੂੰ ਲੈ ਕੇ, ਭਾਵੇਂ ਮੇਲ ਹੈ ਤੇ ਭਾਵੇਂ ਫੀਮੇਲ ਹੈ।
ਠੀਕ ਹੈ।
ਪਿਛਲੀ ਵਾਰੀ ਵੀ ਅਸੀਂ ਕਾਮਨ ਗੱਲ ਕੀਤੀ ਸੀਗੀ ਮੇਲ ਦੀ ਪ੍ਰੋਬਲਮ ਤੇ ਫੀਮੇਲ ਦੀ ਪ੍ਰੋਬਲਮ। ਅੱਜ ਵੀ ਮੈਂ ਕਾਮਨ ਹੀ ਗੱਲ ਕਰਨੀ ਹੈ, ਭਾਵੇਂ ਮੇਲ ਦੀ ਪ੍ਰੋਬਲਮ ਹੈ, ਭਾਵੇਂ ਫੀਮੇਲ ਦੀ ਪ੍ਰੋਬਲਮ ਹੈ। ਕਿਹੜੇ ਬਲੱਡ ਟੈਸਟ ਜ਼ਰੂਰੀ ਕਰਾਉਣੇ ਆ, ਜਿਹਨੂੰ ਨਿਪਟ ਕੇ ਉਹ ਇਹ ਖੁਰਾਕ ਸ਼ੁਰੂ ਕਰਕੇ ਤੇ ਉਹ ਆਪਣੀ ਪ੍ਰੈਗਨੈਂਸੀ ਈਜ਼ੀ ਕਨਸੀਵ ਕਰ ਸਕਦੀ ਹੈ, ਇੱਥੋਂ ਤੱਕ ਕਿ ਦਵਾਈਆਂ ਨਾ ਖਾ ਖਾ ਕਰਕੇ। ਦਵਾਈ ਉਹਨਾਂ ਨੇ ਮੰਨ ਲਓ ਜੇ ਦੱਸਤਾ ਨਾ ਡਾਕਟਰ ਨੂੰ ਜਾ ਕੇ ਵੀ ਸਾਨੂੰ ਪੀਰੀਅਡ ਦਾ ਇਸ਼ੂ ਹੈ, ਉਹ ਪੀਰੀਅਡ ਦੀ ਜਿਹੜੀਆਂ ਮੈਡੀਸਿਨਸ ਚੱਲਦੀਆਂ ਉਹਨਾਂ ਦੀਆਂ, ਭਾਵੇਂ ਐਲੋਪੈਥੀ ਦੀ ਹੀ ਅਸੀਂ ਗੱਲ ਕਰਾਂਗੇ, ਤਾਂ ਉਹਨਾਂ ਦੇ ਪੀਰੀਅਡ ਹੋਰ ਜ਼ਿਆਦਾ ਡਿਸਟਰਬ ਹੋ ਜਾਂਦੇ ਆ।
ਹੂੰ।
ਇੱਥੋਂ ਤੱਕ ਕਿ ਜਿਹੜੀਆਂ ਉਹ ਇਕੱਕੀ ਡੇਜ਼ ਦੀਆਂ ਪਿਲਸ ਦਿੰਦੇ ਆ, ਉਹਦੇ ਨਾਲ ਉਹਨਾਂ ਦੇ ਪੀਰੀਅਡ ਹੀ ਬੰਦ ਹੋ ਜਾਂਦੇ। ਕਿਉਂ?
ਠੀਕ ਹੈ।
ਕਿਉਂਕਿ ਫਾਰਮੈਟ ਇਹ ਹੁੰਦਾ ਵੀ ਪੀਰੀਅਡ ਬੰਦ ਹੋਣਗੇ ਤਾਂ ਜਿਹੜੀ ਉਹਨਾਂ ਦੀ ਰਸੋਲੀਆਂ ਆ, ਫਾਈਬਰੋਇਡਸ ਆ, ਉਹ ਸ਼ਰਿੰਕ ਹੋਣਗੀਆਂ ਤੇ ਖਤਮ ਹੋਣਗੀਆਂ। ਅੱਠ ਟੈਸਟ ਕਰਾਓ, ਪ੍ਰੈਗਨੈਂਸੀ ਦਾ ਪਤਾ ਲਾਓ ਤੇ ਡਾਕਟਰਾਂ ਤੋਂ ਖਹਿੜਾ ਛਡਾਓ। ਤੇ ਸਭ ਤੋਂ ਜ਼ਰੂਰੀ ਤਾਂ ਟੈਸਟ A M H sir, ਅਸੀਂ ਹਰ ਵਾਰ ਦੀ ਤਰ੍ਹਾਂ ਡਿਸਕਸ ਕਰ ਰਹੇ ਹਾਂ, ਐਂਟੀ ਮੁਲੇਰੀਅਨ ਹਾਰਮੋਨ ਟੈਸਟ, ਜਿਸ ਦੇ ਨਾਲ ਸਾਨੂੰ ਪਤਾ ਲੱਗਦਾ ਹੈ ਕਿ ਫੀਮੇਲ ਦੀ ਓਵਰੀ ਦੇ ਵਿੱਚ ਕਿੰਨੇ ਐਗਸ ਹੈ, ਉਹਨਾਂ ਦੀ ਕੁਆਲਿਟੀ ਤੇ ਕੁਆਂਟੀਟੀ ਦਾ ਪਤਾ ਲੱਗਦਾ ਹੈ। ਧੰਨਵਾਦ ਸਰ ਤੁਹਾਡਾ ਵੀ, ਤੇ ਦਰਸ਼ਕਾਂ ਨੂੰ ਮੇਰੀ ਪਿਆਰ ਭਰੀ ਸਤਿ ਸ੍ਰੀ ਅਕਾਲ। ਤੇ ਇੱਕ ਬੜਾ ਪਿਆਰਾ ਜਿਹਾ ਸੁਨੇਹਾ ਅੱਜ ਮੇਰੇ ਵੱਲੋਂ ਮੇਰੇ ਦਰਸ਼ਕਾਂ ਨੂੰ, ਜਿਹੜੇ ਫੋਲੋ ਕਰਦੇ ਐ ਤੇ ਫਾਇਦਾ ਲੈ ਚੁੱਕੇ ਐ, ਤੇ ਜਿਹੜੇ ਦੇਖ ਰਹੇ ਐ ਤੇ ਹਰੇ ਸੋਚ ਰਹੇ ਐ ਬਈ ਅਸੀਂ ਫਾਇਦਾ ਚੁੱਕੀਏ, ਤਾਂ ਉਹ ਵੀ ਡੈਡੀਕੇਟਲੀ ਫੋਲੋ ਕਰਨ ਤੇ ਮੇਰੇ ਫਾਰਮੂਲੇਸ਼ਨ ਦਾ ਫਾਇਦਾ ਚੁੱਕਣ।
ਜੀ।
ਸਰ, ਜੇ ਅਸੀਂ ਅਹ, ਗੱਲ ਕਰੀਏ ਅੱਜ ਦੇ ਟੌਪਿਕ ਦੀ, ਚਲੋ ਇਹ ਤੁਸੀਂ ਡਰੈਗਨ ਫਰੂਟ ਅੱਜ ਮੈਂ ਰੱਖੀਆਂ ਹੀ ਖੁਰਾਕਾਂ ਉਹ ਹੈ।
ਕਿਹੜਾ ਫਰੂਟ ਹੈ ਜੀ?
ਸਰ, ਇਹਨੂੰ ਡਰੈਗਨ ਫਰੂਟ ਬੋਲਦੇ ਆ। ਇਹ ਡਰੈਗਨ ਹੈ, ਹਾਂ, ਠੀਕ ਹੈ।
ਅੱਛਾ, ਡਰੈਗਨ।
ਜਿਵੇਂ ਕਿ ਡਰੈਗਨ ਹੁਣ ਆਪਾਂ ਲਾਈਏ, ਅੱਜ ਦੇ ਟਾਈਮ ਤੇ ਇਨਫਰਟੀਲਿਟੀ ਇੱਕ ਡੇਂਜਰ ਬਣੀ ਪਈ ਹੈਗੀ ਹੈ, ਮਤਲਬ ਹਰ ਕਪਲ ਲਈ ਖਤਰਾ ਬਣੀ ਪਈ ਹੈ, ਹੈਨਾ? ਉਹ ਡੇਂਜਰ ਤੋਂ ਇਸ ਨੂੰ ਡਰੈਗਨ ਬਣਾ ਲੈਣ, ਤੇ ਡਰੈਗਨ ਬਣਾਉਣਾ ਤਾਂ ਉਹਨਾਂ ਨੇ ਆਪ ਹੈ, ਇਹ ਉਹਨਾਂ ਦੇ ਆਪਣੇ ਵੱਸ ਹੈ।
ਕੀ ਬਾਤ। ਹੂੰ, ਠੀਕ ਹੈ।
ਮੈਂ ਤਾਂ ਅਲਟੀਮੇਟਲੀ ਇਹ ਕਹਾਂਗੀ ਕਿ ਜਿਹੜੀ ਅੱਜ ਪ੍ਰੋਬਲਮ ਅਸੀਂ ਡਿਸਕਸ ਕਰਨੀ ਆ, ਉਸ ਪ੍ਰੋਬਲਮ ਦੇ ਨੂੰ ਡਿਸਕਸ ਕਰਦੇ ਆ ਕਰਦੇ ਆ ਅੱਜ ਮੈਂ ਆਪਣੇ ਦਰਸ਼ਕਾਂ ਨੂੰ ਖੁਦ ਹੀ ਡਾਕਟਰ ਬਣਾ ਦੇਣਾ।
ਠੀਕ ਹੈ।
ਖੁਦ ਹੀ ਉਹਨਾਂ ਨੂੰ ਸਮਝ ਆਊਗੀ ਕਿ ਜੀ ਸਾਨੂੰ ਆਹ ਪ੍ਰੋਬਲਮ ਹੈਗੀ, ਭਾਵੇਂ ਅੱਠ ਦਸ ਸਾਲ ਹੋ ਗਏ ਹੈ, ਤੇ ਅੱਜ ਅਸੀਂ ਉਹ ਟੌਪਿਕ ਡਿਸਕਸ ਕਰ ਰਹੇ ਹਾਂ ਜਿਹਦੇ ਨਾਲ ਉਹ ਖੁਦ ਸਮਝ ਸਕਣਗੇ ਕਿ ਅੱਛਾ, ਸਾਨੂੰ ਆਹ ਟਾਈਮ ਹੋ ਗਿਆ ਤੇ ਅਸੀਂ ਆਹ ਟੈਸਟ ਕਰਾਉਣੇ ਆ। ਖਾਸ ਅਸੀਂ ਅੱਜ ਬਲੱਡ ਟੈਸਟ ਬਾਰੇ ਜਾਣਕਾਰੀ ਦੇਣੀ ਹੈ, ਜਿਹੜੇ ਕਿ ਉਹ ਡਾਕਟਰ ਦੇ ਜਾਂਦੇ ਤਾਂ ਡਾਕਟਰ ਉਹਨਾਂ ਨੂੰ ਦੱਸਦੇ ਆ। ਪਹਿਲਾਂ ਤਾਂ ਡਾਕਟਰ ਆਪਣੀ ਦਵਾਈਆਂ ਹੀ ਖਵਾਉਂਦੇ ਆ ਸਰ। ਇਨਫਰਟੀਲਿਟੀ ਨੂੰ ਲੈ ਕੇ, ਅੱਜ ਬਾਂਝਪਨ ਨੂੰ ਲੈ ਕੇ, ਭਾਵੇਂ ਮੇਲ ਹੈ ਤੇ ਭਾਵੇਂ ਫੀਮੇਲ ਹੈ।
ਠੀਕ ਹੈ। ਠੀਕ ਹੈ।
ਪਿਛਲੀ ਵਾਰੀ ਵੀ ਅਸੀਂ ਕਾਮਨ ਗੱਲ ਕੀਤੀ ਸੀਗੀ ਮੇਲ ਦੀ ਪ੍ਰੋਬਲਮ ਤੇ ਫੀਮੇਲ ਦੀ ਪ੍ਰੋਬਲਮ। ਅੱਜ ਵੀ ਮੈਂ ਕਾਮਨ ਹੀ ਗੱਲ ਕਰਨੀ ਹੈ, ਭਾਵੇਂ ਮੇਲ ਦੀ ਪ੍ਰੋਬਲਮ ਹੈ, ਭਾਵੇਂ ਫੀਮੇਲ ਦੀ ਪ੍ਰੋਬਲਮ ਹੈ, ਉਹਨਾਂ ਨੇ ਕਿਹੜੇ ਬਲੱਡ ਟੈਸਟ ਜ਼ਰੂਰੀ ਕਰਾਉਣੇ ਆ ਜਿਹਨੂੰ ਨਿਪਟ ਕੇ ਉਹ ਇਹ ਖੁਰਾਕ ਸ਼ੁਰੂ ਕਰਕੇ ਤੇ ਉਹ ਆਪਣੀ ਪ੍ਰੈਗਨੈਂਸੀ ਈਜ਼ੀ ਕਨਸੀਵ ਕਰ ਸਕਦੀ ਹੈ, ਇੱਥੋਂ ਤੱਕ ਕਿ ਦਵਾਈਆਂ ਨਾ ਖਾ ਖਾ ਕਰਕੇ। ਕਿਉਂਕਿ ਤੁਹਾਨੂੰ ਪਤਾ ਸਰ, ਦਵਾਈ ਉਹਨਾਂ ਨੇ ਮੰਨ ਲਓ ਜੇ ਦੱਸਤਾ ਨਾ ਡਾਕਟਰ ਨੂੰ ਜਾ ਕੇ ਵੀ ਸਾਨੂੰ ਪੀਰੀਅਡ ਦਾ ਇਸ਼ੂ ਹੈ, ਉਹ ਪੀਰੀਅਡ ਦੀ ਜਿਹੜੀਆਂ ਮੈਡੀਸਿਨਸ ਚੱਲਦੀਆਂ ਉਹਨਾਂ ਦੀਆਂ, ਭਾਵੇਂ ਐਲੋਪੈਥੀ ਦੀ ਹੀ ਅਸੀਂ ਗੱਲ ਕਰਾਂਗੇ, ਤਾਂ ਉਹਨਾਂ ਦੇ ਪੀਰੀਅਡ ਹੋਰ ਜ਼ਿਆਦਾ ਡਿਸਟਰਬ ਹੋ ਜਾਂਦੇ ਆ।
ਹੂੰ,
ਇੱਥੋਂ ਤੱਕ ਕਿ ਜਿਹੜੀਆਂ ਉਹ ਇਕੱਈ ਡੇਜ਼ ਦੀਆਂ ਪਿਲਸ ਦਿੰਦੇ ਆ, ਉਹਦੇ ਨਾਲ ਉਹਨਾਂ ਦੇ ਪੀਰੀਅਡ ਹੀ ਬੰਦ ਹੋ ਜਾਂਦੇ। ਕਿਉਂ?
ਠੀਕ ਹੈ।
ਕਿਉਂਕਿ ਫਾਰਮੈਟ ਇਹ ਹੁੰਦਾ ਵੀ ਪੀਰੀਅਡ ਬੰਦ ਹੋਣਗੇ ਤਾਂ ਜਿਹੜੀ ਉਹਨਾਂ ਦੀ ਰਸੋਲੀਆਂ ਆ, ਫਾਈਬਰੋਇਡਸ ਆ, ਉਹ ਸ਼ਰਿੰਕ ਹੋਣਗੀਆਂ ਤੇ ਖਤਮ ਹੋਣਗੀਆਂ।
ਹੂੰ,
ਭਾਵੇਂ ਉਹ ਖਤਮ ਹੋ ਜਾਂਦੀ ਹੈ, ਸ਼ਰਿੰਕ ਹੋ ਜਾਂਦੀ ਹੈ, ਪਰ ਫਰਦਰ ਪ੍ਰੋਬਲਮ ਉਹਨਾਂ ਨੂੰ ਪੀਰੀਅਡਸ ਦੀ ਬੰਦ ਹੋ ਜਾਂਦੀ ਹੈ। ਸਰ, ਮੈਂ ਤਾਂ ਇਹ ਕਵਾਂਗੀ ਵੀ ਅੱਠ ਅੱਠ ਟੈਸਟ ਕਰਾਓ, ਪ੍ਰੈਗਨੈਂਸੀ ਦਾ ਪਤਾ ਲਾਓ ਤੇ ਡਾਕਟਰਾਂ ਤੋਂ ਖਹਿੜਾ ਛਡਾਓ।
<laughs> ਅੱਛਾ, ਕੀ ਬਾਤ ਹੈ। ਕਿਹੜੇ ਟੈਸਟ ਨੇ ਫਿਰ, ਉਹ ਵੀ ਦੱਸ ਦਿਓ।
ਜੀ ਸਰ। ਸਰ, ਇਹ ਟੈਸਟ ਦੇ ਵਿੱਚ ਸਭ ਤੋਂ ਜ਼ਰੂਰੀ ਤਾਂ ਟੈਸਟ A M H sir, ਅਸੀਂ ਹਰ ਵਾਰ ਦੀ ਤਰ੍ਹਾਂ ਡਿਸਕਸ ਕਰ ਰਹੇ ਹਾਂ, ਐਂਟੀ ਮੁਲੇਰੀਅਨ ਹਾਰਮੋਨ ਟੈਸਟ, ਜਿਸ ਦੇ ਨਾਲ ਸਾਨੂੰ ਪਤਾ ਲੱਗਦਾ ਹੈ ਕਿ ਫੀਮੇਲ ਦੀ ਓਵਰੀ ਦੇ ਵਿੱਚ ਕਿੰਨੇ ਐਗਸ ਹੈ, ਉਹਨਾਂ ਦੀ ਕੁਆਲਿਟੀ ਤੇ ਕੁਆਂਟੀਟੀ ਦਾ ਪਤਾ ਲੱਗਦਾ ਹੈ।
ਹੂੰ,
ਔਰ ਉਹਦਾ ਸੋਲੂਸ਼ਨ ਹਰ ਵਾਰ ਦੀ ਤਰ੍ਹਾਂ ਅਸੀਂ ਹੁਣ ਵੀ ਡਿਸਕਸ ਕਰ ਰਹੇ ਹਾਂ, ਸਿਰਫ ਸੁਭਾਗਿਆ ਮੈਡੀਸਨ ਤੇ ਗਰਭ ਧਾਰਕ, ਇਹ ਦੋ ਹੀ, ਤੇ ਨਾਲ ਉਹ ਸੋਮਿਆ ਘਿਓ ਅਸੀਂ ਉਹਨਾਂ ਨੂੰ ਦੇਵਾਂਗੇ ਜਿਹੜਾ ਸ਼ਤਾਵਰ ਦਾ ਬਣਿਆ।
ਠੀਕ ਹੈ ਜੀ।
ਇਸ ਦੇ ਨਾਲ ਉਹਨਾਂ ਦੀ ਵੈਜਾਈਨਾ ਤੇ ਓਵਰੀ ਜਿਹੜੀ ਲੁਬਰੀਕੇਸ਼ਨ ਖਤਮ ਹੋ ਜਾਂਦੀ ਹੈ, ਉਹ ਰਿਕਵਰ ਹੁੰਦੀ ਹੈ। ਸੈਕਿੰਡ ਨੰਬਰ ਟੈਸਟ ਸਰ ਹੋ ਗਿਆ ਉਹਨਾਂ ਦਾ F S H, ਫੋਲੀਕਲ ਸਟਿਮੂਲੇਟਿੰਗ ਹਾਰਮੋਨ।
ਠੀਕ ਹੈ।
ਅਸੀਂ ਸ਼ਾਰਟਲੀ ਡਿਸਕਸ ਕਰਦੇ ਹੋਏ ਹਾਂ, ਬਾਕੀ ਕੈਮਰੇ ਅੱਗੇ ਡਿਸਪਲੇ ਕਰ ਦਾਂਗੇ।
ਠੀਕ ਹੈ।
ਸਰ, ਇਸ ਨੇ ਦੱਸਣਾ ਹੈ ਕਿ ਓਵੂਲੇਸ਼ਨ ਦੇ ਅਗਰ ਨਹੀਂ ਹੋ ਰਿਹਾ ਤਾਂ ਡਿਸਆਰਡਰ ਕੀ ਹੈ, ਐਬਨੋਰਮੈਲਿਟੀ ਕੀ ਹੈ। ਨੈਕਸਟ ਹੋ ਗਿਆ sir E two, E two sir estradiol ਹੋ ਗਿਆ। ਨੈਕਸਟ ਹੋ ਗਿਆ L H। L H responsible ਹੈ ਰੈਗੂਲਰ ਪੀਰੀਅਡ ਆਉਣ ਤੇ, ਮੀਨਸ ਅਗਰ ਓਵੂਲੇਸ਼ਨ ਨਹੀਂ ਹੋ ਰਿਹਾ ਤਾਂ L H ਜਦੋਂ ਸਰਜ ਹੋ ਜਾਂਦਾ ਹੈ ਤਾਂ ਪ੍ਰੋਬਲਮ ਆਂਦੀ ਹੈ। ਨੈਕਸਟ ਹੋ ਗਿਆ ਸਰ ਪ੍ਰੋਜੈਸਟਰੋਨ, ਜਿਹੜਾ ਮੇਨ ਇੰਪੋਰਟੈਂਟ ਹੈ। ਪ੍ਰੋਲੈਕਟਿਨ ਹਾਰਮੋਨ ਜਦੋਂ ਵੱਧ ਜਾਂਦਾ ਹੈ ਤਾਂ ਪ੍ਰੋਲੈਕਟਿਨ ਵਧਣ ਕਰਕੇ ਤਾਂ ਮੇਲ ਦੇ ਸਪਰਮ ਵੀ ਸਪਰੈਸ ਹੋ ਜਾਂਦੇ ਹੈਗੇ। ਈਵਨ ਫੀਮੇਲ ਦੀਆਂ ਜਿਹੜੀਆਂ ਐਗਸ ਬਣਦੇ ਹੈ, ਉਹ ਐਨਫ ਮਾਰਫੋਲੋਜੀ ਦੇ ਨਹੀਂ ਬਣਦੇ। ਨੈਕਸਟ ਆ ਗਿਆ ਸਰ ਥਾਇਰਾਇਡ, ਜਿਹਦੇ ਬਾਰੇ ਸਾਰੇ ਦਰਸ਼ਕ ਜਾਣੂ ਹੈ।
ਠੀਕ ਹੈ।
ਥਾਇਰਾਇਡ ਹੁੰਦਾ ਹੈ ਤਾਂ ਇਹ ਡਿਸਰਪਟ ਕਰਦਾ ਹੈ ਮੈਂਸਟ੍ਰੇਸ਼ਨ ਸਾਈਕਲ ਨੂੰ, ਪਰ ਜੇ ਥਾਇਰਾਇਡ ਦੀ ਗੋਲੀ ਲੱਗਦੀ ਹੈ ਤਾਂ ਉਹ ਫੁੱਲ ਬਾਡੀ ਨੂੰ ਡਿਸਰਪਟ ਕਰਦਾ।
ਠੀਕ ਹੈ।
ਗੋਲੀ ਇੰਨੀ ਖਤਰਨਾਕ ਹੈ। ਨੈਕਸਟ ਹੋਗਾ sir androgen. Androgen male hormone ਜਿਹੜਾ ਟੈਸਟੋਸਟੇਰੋਨ ਫੀਮੇਲ ਦੇ ਅੰਦਰ ਇਨਕਰੀਜ਼ ਹੋ ਜਾਂਦਾ ਹੈ। ਤਾਂ ਹੋਰ ਅਸੀਂ ਬਲੱਡ ਟੈਸਟ ਲਾਈਏ ਸਰ, ਜਿਵੇਂ ਅਸੀਂ ਪਿਛਲੀ ਵਾਰ ਵੀ ਸੀਆਰਪੀ ਦੀ ਗੱਲ ਕੀਤੀ ਸੀਗੀ, ਹੈ ਨਾ, ਸੀ ਰਿਐਕਟਿਵ ਪ੍ਰੋਟੀਨ ਜਦੋਂ ਇਹ ਹਾਈ ਹੁੰਦਾ ਤਾਂ ਵੀ ਪ੍ਰੋਬਲਮ, ਈਐਸਆਰ ਹਾਈ ਹੁੰਦਾ ਤਾਂ ਵੀ ਪ੍ਰੋਬਲਮ, B ਬਾਰਾਂ, ਵਿਟਾਮਿਨ ਡੀ ਇਹ ਹੁੰਦੇ ਤਾਂ ਵੀ ਪ੍ਰੋਬਲਮ।
ਹੂੰ
ਤਾਂ ਇਸ ਤੋਂ ਛੁੱਟ ਹੋਰ ਸਰ ਡਬਲਯੂ ਬੀ ਸੀ ਜਦ ਡਿਸਟਰਬ ਹੁੰਦੇ ਆ, ਵਾਈਟ ਬਲੱਡ ਸੈੱਲ ਜਦੋਂ ਬਲੱਡ ਟੈਸਟ ਕਰਾਉਂਦੇ ਆ ਇਹ ਡਿਸਟਰਬ ਹੋ ਗਏ, ਇਸ ਦਾ ਕਾਰਨ। ਤੇ ਹੁਣ ਅਸੀਂ ਅੱਗੇ ਗੱਲ ਕਰੀਏ ਐਨਕੇ ਸੈਲਸ ਹੁੰਦੇ ਹੈਗੇ ਆ, ਇਹਦਾ ਕਾਰਨ। ਇਹਨਾਂ ਸਾਰਿਆਂ ਦਾ ਕਾਰਨ ਓਵਰਆਲ ਜਿਹੜਾ ਇਹਦਾ ਰੀਜ਼ਨ ਹੈ ਸਰ, ਇਹ ਇਨਫਲੇਮੇਸ਼ਨ ਬਾਡੀ ਦੇ ਵਿੱਚ ਇਮਿਊਨ ਡਿਸਆਰਡਰ ਹੋ ਜਾਂਦਾ ਹੈ, ਉਹਨਾਂ ਦੀ ਇਮਿਊਨਿਟੀ ਬੂਸਟ ਹੋ ਜਾਂਦੀ ਹੈ ਕਿਸੇ ਵੀ ਰੀਜ਼ਨ ਕਰਕੇ, ਕਿਸੇ ਵੀ ਐਲਰਜਿਕ ਕਰਕੇ ਜਾਂ ਉਹਨਾਂ ਨੂੰ ਜਦੋਂ ਬਲੱਡ ਡੈਫੀਸ਼ੀਐਂਸੀਜ਼ ਹੁੰਦੀਆਂ ਉਹਦੇ ਕਰਕੇ। ਇਹ ਸਾਰੀਆਂ ਪ੍ਰੋਬਲਮਸ ਦਾ ਜਿਹੜਾ ਕਾਰਨ ਹੈ ਉਹ ਇੱਕ ਕਾਮਨ ਕਾਰਨ। ਸਰ ਹੁਣ ਤੁਸੀਂ ਦੋ ਕਾਰਨ ਰੱਖੇ ਮੇਰੇ ਕੋਲ। ਇੱਕ ਤਾਂ ਤੁਸੀਂ ਰੱਖਿਆ ਕਿ ਉਹਨਾਂ ਦੀ ਦਵਾਈਆਂ ਖਾ ਖਾ ਕੇ ਸਿਹਤ ਡਾਊਨ ਹੋ ਜਾਂਦੀ ਹੈਗੀ ਹੈ, ਹਨਾ, ਤੇ ਉਹਦਾ ਹੱਲ ਅਸੀਂ ਕੀ ਰੱਖਿਆ? ਸਰ ਦੇਖੋ, ਇਸ ਦਾ ਸਭ ਤੋਂ ਸੌਖਾ ਹੱਲ, ਮੈਂ ਨਹੀਂ ਕਹਿੰਦੀ ਮੇਰੇ ਕੋਲ ਆਣਾ ਹੈ ਤੇ ਮੈਂ ਤਾਂ ਸਲਾਹ ਦੇਵਾਂਗੀ ਨਾ ਹੀ ਉਹਨਾਂ ਨੇ ਤਿੰਨ ਤਿੰਨ ਸਾਲ, ਪੰਜ ਪੰਜ ਸਾਲ, ਅੱਠ ਅੱਠ ਸਾਲ ਕਿਸੇ ਡਾਕਟਰ ਤੋਂ ਦਵਾਈ ਲੈਣੀ ਹੈ। ਉਹਨਾਂ ਨੇ ਇਹਦਾ ਹੱਲ ਆਪਣੇ ਘਰ ਲੱਭਣਾ। ਸਰ ਇਹਦਾ ਹੱਲ ਬਹੁਤ ਸੌਖਾ ਜਿਹਾ ਰੱਖਿਆ, ਜਿਵੇਂ ਕਿ ਅਸੀਂ ਆ ਫਰੂਟ ਰੱਖੇ ਹੋਏ ਆ ਸਰ। ਸਭ ਤੋਂ ਪਹਿਲਾਂ ਅਸੀਂ ਫਰੂਟ ਦੀ ਗੱਲ ਕਰੀਏ।
ਠੀਕ ਹੈ। ਠੀਕ ਹੈ।
ਹੁਣ ਤੁਸੀਂ ਡਰੈਗਨ ਨੂੰ ਹੱਥ ਲਾਇਆ ਸੀਗਾ ਸਰ, ਡਰੈਗਨ, ਇੱਕ ਡਰੈਗਨ ਮਤਲਬ ਇਹ ਤੁਸੀਂ ਹੀ ਕਹਿ ਰਹੇ ਸੀਗੇ ਸ਼ਾਇਦ ਕਿ ਜਦੋਂ ਤੁਸੀਂ ਆਏ ਹੋ ਤਾਂ ਕਹਿ ਰਹੇ ਮੈਂ ਵੀ ਫਰੂਟ ਮਹਿੰਗਾ ਬੜਾ ਪੈਂਦਾ ਹੈ।
ਹਾਂਜੀ। ਹਾਂਜੀ।
ਸਰ ਕੀ ਅਸੀਂ ਦਵਾਈਆਂ ਖਾ ਖਾ ਕੇ ਖਾ ਖਾ ਕੇ ਸਰੀਰ ਖਰਾਬ ਕਰਦੇ ਆ, ਫਿਰ ਅਸੀਂ ਉਹਨਾਂ ਆਪਣਾ ਫਾਈਨੈਂਸ਼ੀਅਲੀ ਵੀ ਅਸੀਂ ਸਟਰੋਂਗ ਨਹੀਂ ਹੁੰਦੇ। ਕਿਉਂ? ਅਸੀਂ ਉਹਨਾਂ ਆਪਣਾ ਕਮਾਈ ਨਹੀਂ ਕਰ ਸਕਦੇ ਕਿਉਂਕਿ ਸਾਡੀ ਇਮਿਊਨਿਟੀ ਰਹਿੰਦੀ ਨਹੀਂ ਹੈ, ਸਟ੍ਰੈਸ ਰਹਿੰਦਾ ਹੈ। ਤਾਂ ਕਿਉਂ ਨਾ ਅਸੀਂ ਅੱਸੀ ਰੁਪਏ ਦਾ ਫਰੂਟ, ਤੁਸੀਂ ਦੱਸ ਰਹੇ ਸੀ ਅੱਸੀ ਦਾ ਆ ਸਰ, ਕਿਉਂ ਨਾ ਅੱਸੀ ਰੁਪਏ ਦਾ ਫਰੂਟ ਅਸੀਂ ਖਾ ਕੇ ਆਪਣੀ ਜ਼ਿੰਦਗੀ ਬਚਾ ਲਈਏ?
ਹਾਂਜੀ।
ਸਰ ਦੇਖੋ, ਡੈਫੀਨੇਟ ਹੈ ਇਹ anti inflammatory, anti bacterial, anti ageing, ਇੱਥੋਂ ਤੱਕ ਕਿ ਜੇ ਮੇਲ ਜਾਂ ਫੀਮੇਲ ਨੇ ਸੈਕਸ਼ੂਅਲੀ ਵੀ ਲੰਬਾ ਟਾਈਮ ਜਿਉਂਦੇ ਰਹਿਣਾ, ਆਪਣੀ ਲਾਈਫ ਦਾ ਇੰਜੋਏ ਕਰਨਾ। ਮੈਂ ਤਾਂ ਇੱਕ ਹੀ ਗੱਲ ਕਹੂੰਗੀ ਸਰ, ਫਰੂਟ ਤਾਂ ਹੋਰ ਬਹੁਤ ਹੈ, ਬਹੁਤ ਫਰੂਟ ਹੈ। ਅੱਜ ਮੈਂ ਸਰ ਮੇਨ ਮੇਜਰ ਆ ਦੋ ਫਰੂਟ ਰੱਖੇ ਆ ਸਰ।
ਠੀਕ ਹੈ, ਉਹ ਕੀ ਚੀਜ਼ ਹੈ ਜੀ?
ਇਹ ਅਵੋਕੈਡੋ ਜੀ, ਅਵੋਕੈਡੋ ਦਾ ਸਰ ਸੈਂਡਵਿਚ ਬਹੁਤ ਸਵਾਦ।
ਅੱਛਾ ਜੀ।
ਸਰ ਤੁਸੀਂ ਇਹਨੂੰ ਨਾਗਪੁਰੀ ਸੰਤਰਾ ਦੱਸਿਆ, ਮੈਂ ਤਾਂ ਇਹ ਕਹੂੰਗੀ ਵੀ ਜਿਵੇਂ ਨਾਗ ਨਹੀਂ ਪਿੱਛੇ ਪੈਂਦਾਗਾ, ਤੇ ਮੇਲ ਫੀਮੇਲ ਨੇ, ਮੇਰੇ ਵੀਰਾਂ ਨੇ, ਮੇਰੀਆਂ ਭੈਣਾਂ ਨੇ ਨਾਗ ਤਰ੍ਹਾਂ ਹੀ ਪਿੱਛੇ ਪੈਣਾ ਵੀ ਹਾਂ ਅਸੀਂ ਡਾਕਟਰ ਦੇ ਜਾਣਾ ਨਹੀਂ ਹੈਗਾ।
ਹੂੰ। ਹਾਂਜੀ। ਕਿਆ ਬਾਤ।
ਜਿਵੇਂ ਨਾਗ ਆਪਾਂ ਸ਼ਿਕਾਰ ਕਰਦਾ, ਉਹ ਡੰਗ ਕੇ ਹੀ ਸਾਹ ਲੈਂਦਾ ਹਨਾ ਸਰ।
ਹੂੰ। ਜੀ।
ਤਾਂ ਇਸ ਕਰਕੇ ਅਸੀਂ ਆਪਣੀਆਂ ਓਵਰੀਜ਼ ਨੂੰ, ਸਪਰਮ ਨੂੰ ਤੇ ਐਗ ਨੂੰ ਅਸੀਂ ਆਪੇ ਜਿਉਂਦਾ ਰੱਖਣਾ ਸਿਰਫ ਇਹ ਦੋ ਫਰੂਟ ਦੇ ਨਾਲ। ਮੈਂ ਤਾਂ ਕਹਿ ਰਹੀ ਜੇ ਬਿਮਾਰੀ ਹੈ ਤਾਂ ਡੰਗ ਮਾਰੋ ਤਾਂ ਕਿ ਜਿਹੜਾ ਤੁਹਾਡਾ ਆਟੋ ਇਮਿਊਨ, ਸਰ ਦੇਖੋ ਹੁਣ ਜਿਹੜਾ ਆਟੋ ਇਮਿਊਨ ਡਿਸਆਰਡਰ ਸਾਡੀ ਪ੍ਰੋਬਲਮ ਹੋ ਗਈ ਹੈ ਨਾ, ਭਾਵੇਂ ਮੇਲ ਤੇ ਭਾਵੇਂ ਫੀਮੇਲ, ਅੱਛਾ ਉਹਨਾਂ ਨੇ ਆਹ ਅਵੋਕੈਡੋ ਦੇ ਨਾਲ ਇਮਿਊਨਿਟੀ ਤੇ ਅਟੈਕ ਕਰਨਾ ਉਲਟਾ।
ਹੂੰ।
ਜਿਸ ਤਰ੍ਹਾਂ ਕਿ ਇਹ ਜਿਹੜੇ W B C, N K cells ਤੇ ਹੋਰ ਜਿਹੜੇ ਆਪਾਂ ਹੁਣੇ ਬਲੱਡ ਸੈਲਸ ਦੀ ਗੱਲ ਕੀਤੀ ਹੈਗੀ। ਇਹ ਸਾਰੇ ਕੀ ਕਰਦੇ ਆ ਸਰ ਕਿ ਐਗ ਤੇ ਸਪਰਮ ਦੀ ਮੋਰਫੋਲੋਜੀ ਨੂੰ ਡੰਗ ਮਾਰਦੇ ਆ।
ਠੀਕ ਹੈ।
ਤੇ ਅਸੀਂ ਇਹ ਦੋ ਫਰੂਟ ਖਾ ਕੇ ਅਸੀਂ ਉਸ ਇਮਿਊਨਿਟੀ ਡਿਸਆਰਡਰ ਜਿਹੜਾ ਹੋ ਗਿਆ, ਅਸੀਂ ਉਹਨੂੰ ਡੰਗ ਮਾਰਨਾ। ਅਸੀਂ ਖਰਚਾ ਦਵਾਈਆਂ ਤੇ ਕਰ ਰਹੇ ਹਾਂ। ਅਸੀਂ ਆਈਵੀਐਫ ਡਾਕਟਰਸ ਨੂੰ ਤਿੰਨ ਤੋਂ ਸੱਤ ਸੱਤ ਲੱਖ ਮੀਡੀਆ ਤੇ ਭੈਣਾਂ ਰੋਂਦੀਆਂ ਦੇਖੀਆਂ ਵੀ ਸਾਡਾ ਇੰਨਾ ਪੈਸਾ ਲੱਗ ਗਿਆ, ਸਾਡੇ ਕੋਲ ਅੱਜ ਬੱਚਾ ਨਹੀਂ ਹੈ। ਮੈਂ ਤਾਂ ਸਰ ਇਹ ਕਹਾਂਗੀ ਉਹ ਭੁੱਲ ਜਾਣ, ਉਹ ਇਹਨਾਂ ਫਰੂਟ ਨੂੰ ਇੱਕ ਸਾਲ, ਇੱਕ ਸਾਲ ਮੈਂ ਕਹਿ ਰਹੀ ਹਾਂ, ਮੈਂ ਨਹੀਂ ਕਹਿ ਰਹੀ ਇੱਕ ਦਿਨ, ਅੱਜ ਮੈਂ ਨਹੀਂ ਕਹਿੰਦੀ ਇੱਕ ਮਹੀਨਾ, ਕਿਉਂਕਿ ਮਹੀਨੇ ਬਾਅਦ ਫਿਰ ਨਾ ਉਹ ਕੀ ਕਹਿੰਦੇ ਕਿ ਜਿਵੇਂ ਅਸੀਂ ਹੁਣ ਆ ਅੱਜ ਰੱਖਿਆ ਸਰ, ਮੈਨੂੰ ਹੁਣ ਯਾਦ ਆ ਗਿਆ ਕਿ ਮਹੀਨੇ ਬਾਅਦ ਆ ਦੇਖਿਓ ਆ ਆ ਕੀ ਸ਼ੇਪ ਸਰ ਸਾਨੂੰ ਦੱਸ ਰਿਹਾ ਇਹ ਹੈਗਾ ਕੀ ਹੈ।
ਮੈਨੂੰ ਤਾਂ ਬੱਬਰ ਸ਼ੇਰ ਲੱਗਦਾ ਜੀ, ਅਦਰਕ ਦਾ ਬੱਬਰ ਸ਼ੇਰ।
ਅੱਛਾ, ਕੀ ਬਾਤ ਹੈ। ਇਹ ਅਦਰਕ ਦਾ ਬੱਬਰ ਸ਼ੇਰ ਹੀ ਹੈ ਸਰ।
ਠੀਕ ਹੈ।
ਸਰ, ਮੈਂ ਗੁੱਸਾ ਨਾ ਕਰਨ ਮੇਰੇ ਦਰਸ਼ਕ, ਤੇ ਕੱਲ ਮੇਰੇ ਕੋਲ ਇੱਕ ਫੈਮਿਲੀ ਸੀਗੀ ਸਰ, ਤੇ ਉਸ ਫੀਮੇਲ ਨੂੰ ਪ੍ਰੋਬਲਮ ਹੈ ਨਹੀਂ ਸੀ ਕੋਈ, ਕੌੜੀ ਜੀ ਗੱਲ ਆ, ਲੇਡੀ ਨੂੰ ਪ੍ਰੋਬਲਮ ਹੈ ਨਹੀਂ ਸੀ ਕੋਈ।
ਹੂੰ।
ਤੇ ਹੁਣ ਮੈਂ ਕੀ ਕਵਾਂ, ਪੰਜਾਬੀ, ਮੈਂ ਵੀ ਪੰਜਾਬੀ ਲੇਡੀ ਆ, ਤੇ ਉਹ ਸਰ ਜੇ ਭੁੰਡਾਂ ਦਾ ਛੱਤਾ ਹੁੰਦਾ ਨਾ ਸਰ, ਤੇ ਔਰ ਮੈਨੂੰ ਪਤਾ ਹੈ ਕਿ ਪੰਜਾਬ 'ਚ ਹੋ ਹੀ ਰਿਹਾ, ਉਹ ਲੇਡੀ ਦੇ ਦਿਵਾਲੇ ਦਿਵਾਲੇ ਇਦਾਂ ਉਹਦਾ ਪਰਿਵਾਰ ਛੇ ਜਾਣੇ ਘੱਟੋ ਘੱਟ ਸਰ ਉਹ ਬੈਠੇ ਹੋਏ, ਤੇ ਵਿਚਾਰੀ ਫੀਮੇਲ ਦੇ ਮੂੰਹ 'ਚ ਜ਼ੁਬਾਨ ਨਹੀਂ ਸੀ, ਤੇ ਉਹਨਾਂ ਦੇ ਹਸਬੈਂਡ ਇਦਾਂ ਬੈਠੇ ਹੋਏ ਜਿਵੇਂ ਤੁਸੀਂ ਦੱਸਤਾ ਨਾ ਵੀ ਇਹ ਅਦਰਕ ਦਾ ਬੱਬਰ ਸ਼ੇਰ, ਮਤਲਬ ਬੱਬਰ ਸ਼ੇਰ ਤਰ੍ਹਾਂ ਮੈਨੂੰ ਉਹ ਸਾਰਿਆਂ 'ਚ ਪਛਾਣ ਆ ਰਹੀ ਸੀਗੀ ਵੀ ਇਹ ਕਪਲ ਹੈ, ਇਹ ਇਹਦੇ ਹਸਬੈਂਡ ਹੈ।
ਹਾਂਜੀ। ਠੀਕ ਹੈ।
ਸਰ ਸੱਚੀ ਮੈਨੂੰ ਮਹਿਸੂਸ ਵੀ ਹੋਇਆ ਕਿਉਂਕਿ ਮੈਂ ਅੱਜ ਇਹ ਮੇਰਾ ਭਰਾ ਹੀ ਸੀ, ਮਤਲਬ ਉਹ ਮੇਰਾ ਵੀਰ ਹੀ ਸੀਗਾ ਹਨਾ, ਪਰ ਜਦੋਂ ਅਸੀਂ ਇਦਾਂ ਸਟ੍ਰੈਸ ਦੇ ਵਿੱਚ, ਅਸੀਂ ਬਾਹਰ ਹੀ ਸਟ੍ਰੈਸ ਵਿੱਚ ਬੈਠ ਰਹੇ ਹਾਂ, ਤਾਂ ਅਸੀਂ ਅੰਡਰ ਫੋਰ ਵਾਲਸ ਹਨਾ, ਅਸੀਂ ਚਾਰ ਦੀਵਾਰੀ ਦੇ ਵਿੱਚ ਉਸ ਫੀਮੇਲ ਦੇ ਨਾਲ ਕਿਸ ਤਰ੍ਹਾਂ ਦਾ ਬਿਹੇਵ ਕਰਦੇ ਹੋਵਾਂਗੇ। ਸਰ ਅੱਜ ਜਿਹੜੀ ਪ੍ਰੋਬਲਮ ਹੈ ਨਾ, ਉਹ ਇਹ ਇਦਾਂ ਦੇ ਸਟ੍ਰੈਸ ਕਰਕੇ ਹੀ ਇਹ ਪ੍ਰੋਬਲਮ ਆ ਰਹੀ ਹੈ। ਉਹ ਸਟ੍ਰੈਸ ਨੇ ਹੀ ਘੇਰਾ ਪਾਇਆ ਹੋਇਆ ਸੀਗਾ ਤੇ ਮੇਰੇ ਵੀਰ ਨੂੰ ਅਦਰਕ ਕਰਕੇ ਬੱਬਰ ਸ਼ੇਰ ਨੇ ਉਹਦੇ ਮੱਥੇ ਤੇ ਤਿਉੜੀਆਂ ਬਣਾਈਆਂ ਹੋਈਆਂ ਸੀਗੀਆਂ।
ਹੂੰ।
ਤੇ ਮੈਂ ਈਵਨ ਪ੍ਰੋਬਲਮ ਜਿਹੜੀ ਸੀਗੀ, ਉਹ ਪ੍ਰੋਬਲਮ ਪਤਾ ਕਿਤੇ ਨਿਕਲੀ ਸਰ? ਮੈਡਮ ਦੀ ਕੋਈ ਪ੍ਰੋਬਲਮ ਨਹੀਂ ਸੀਗੀ, ਸਰ ਦੀ ਪ੍ਰੋਬਲਮ ਵੈਸੇ ਵੀ ਸੈਕਸ਼ੂਅਲੀ ਸੀਗੀ, ਜਿਹਦਾ ਅਸੀਂ ਅੱਜ ਮੈਂ ਸਾਰਾ ਹੱਲ ਰੱਖਿਆ। ਉਹਨਾਂ ਦੇ ਸੀਮਨ ਦੇ ਵਿੱਚ ਪਸ ਆਉਂਦੀ ਸੀ ਸਰ। ਜਦੋਂ ਮੈਂ ਮੇਨ ਦੇਖਿਆ, ਉਹਨਾਂ ਦੇ ਪਸਸ ਬਹੁਤ ਵਧੇ ਹੋਏ ਸੀਗੇ। ਉਹਨਾਂ ਦੀ ਰਿਪੋਰਟ ਗੋ ਥਰੂ ਹੋਈ। ਪਹਿਲਾਂ ਅਸੀਂ ਉਹਨਾਂ ਨੂੰ ਪੁੱਛਿਆ ਵੀ ਸਰ ਤੁਹਾਡੀ ਰਿਪੋਰਟ, ਕਹਿੰਦੇ ਜੀ ਮੇਰੀ ਰਿਪੋਰਟ ਤਾਂ ਠੀਕ ਹੈ।
ਹੂੰ।
ਅਕਸਰ ਮੇਰੇ ਕੋਲ ਕਪਲ ਇਹ ਕਹਿੰਦੇ ਮੇਰੀ ਰਿਪੋਰਟ ਤਾਂ ਠੀਕ।